ਸਕਰੀਨ ਤੇ ਤੁਸੀਂ ਇੱਕ ਮਹਿਲਾ ਦੀ ਤਸਵੀਰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਸ ਮਹਿਲਾ ਨੂੰ ਪਿੱਤੇ ਦਾ ਆਪਰੇਸ਼ਨ ਕਰਵਾਉਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਇਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਕਪੂਰਥਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਮਹਿਲਾ ਨੇ ਜਿਹੜਾ ਕਿ ਪਿੱਤੇ ਦਾ ਆਪਰੇਸ਼ਨ ਕਰਵਾਉਣ ਦੇ ਵਾਸਤੇ ਹਸਪਤਾਲ ਦਾਖਲ ਹੋਈ ਸੀ, ਜਿਸ ਦੌਰਾਨ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਤੀ ਤੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਮੌਤ ਨੂੰ ਡਾਕਟਰ ਦੀ ਅਣਗਹਿਲੀ ਦੱਸਦਿਆਂ ਗਲਤ ਆਪਰੇਸ਼ਨ ਕਰਨ ਦੇ ਦੋਸ਼ ਲਗਾਏ ਗਏ ਨੇ, ਜਿਹਦੇ ਚੱਲਦੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਸਰ, ਇਹ ਪਹਿਲਾਂ ਹਸਪੀਟਲ ਹੀ ਹੈ ਨਹੀਂ ਜੀ, ਇਹ ਇੱਕ ਦਾਈ ਦੀ ਦੁਕਾਨ ਹੈ। ਇਹਨੇ ਪਿੱਤੇ ਦਾ ਆਪਰੇਸ਼ਨ ਕਰਤਾ ਸਰ ਮੇਰੀ ਵਾਈਫ ਦਾ, ਜਿਹਦਾ ਨਾਂ ਜਿਹਦਾ ਨਾਂ ਰਿਤੂ ਸੂਦ, ਟੀਚਰ ਆਫ ਬਾਬਾ ਲਾਲਵਾਨੀ। ਸਰ, ਤੁਸੀਂ ਕਿਸੇ ਤੋਂ ਵੀ ਪੁੱਛ ਲਓ ਸਰ, ਕਿਸੇ ਪ੍ਰਾਈਵੇਟ ਸਕੂਲ ਤੋਂ ਪੁੱਛ ਲਓ, ਉਹ ਕਿਸ ਕਿੱਥੇ ਦੀ ਟੀਚਰ ਸੀ ਸਰ। ਇਹਨਾਂ ਨੇ ਬੱਚੇ ਦਾ ਫਿਊਚਰ ਖਤਮ ਕੀਤਾ ਸਰ। ਮੇਰੀ ਜਜ਼ਬਾਤ ਇਹ ਹੈ ਕਿ ਇਹਨਾਂ ਨੇ ਮੇਰਾ ਘਾਟਾ ਨਹੀਂ ਕੀਤਾ ਸਰ, ਇਹਨਾਂ ਨੇ ਬੱਚੇ ਦਾ ਵੀ ਘਾਟਾ ਕੀਤਾ ਜਿਹਨਾਂ ਦੀ ਟੀਚਰ ਸੀ ਸਰ।
ਪੂਰਾ ਬੱਚੇ ਦਾ ਪੂਰੇ ਪਰਿਵਾਰ ਖਤਮ ਕਰਤਾ ਇਹਨਾਂ ਨੇ। ਪਿੱਤੇ ਦਾ ਆਪਰੇਸ਼ਨ ਸੀਗਾ ਜੀ ਛੋਟਾ ਜਿਹਾ, ਸਾਹਮਣੇ ਸਕੂਲ ਸੀ, ਸਾਹਮਣੇ ਹਸਪਤਾਲ ਸੀਗਾ।
ਸਰ, ਮੇਰੀ ਚੌਦਾਂ ਸਾਲ ਦੀ ਕੁੜੀ ਸਰ।
ਉਹ ਕਹਿੰਦੇ ਚਲੋ ਵਾਹ ਹੋਣੇ ਸਾਹਮਣੇ, ਉਹ ਪਿੱਤੇ ਦਾ ਆਪਰੇਸ਼ਨ ਕਰਾਉਣ ਆਏ ਆ, ਇਹਨਾਂ ਨੇ ਤਾਂ ਸਾਰਾ ਖੂਨ ਨਿਚੋੜ ਦਿੱਤਾ, ਕੁੜੀ ਮਾਰਤੀ ਜਵਾਨ ਇਹਨਾਂ ਨੇ ਜੀ, ਬਾਰਾਂ ਸਾਲ ਦੀ ਲੜਕੀ ਛੋਟੀ ਜੀ ਉਹਦੀ ਇੱਕ।
ਇਹ ਕਿੰਨੀ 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 ਤਰੀਕ ਕਿੰਨੀ ਤਰੀਕ ਨੂੰ ਦਾਖਲ ਕਰਾਇਆ ਸੀ?
ਸਰ, ਨਹੀਂ ਸਰ, ਪਰਸੋਂ ਕਰਾਇਆ ਸੀ, ਸੱਤ ਤਰੀਕ ਨੂੰ।
ਪਰਸੋਂ ਕਰਾਇਆ ਸੀਗਾ। ਮਾਰਨ ਤੋਂ ਬਾਅਦ ਇਹਨਾਂ ਨੇ ਉਹਨੂੰ ਸ਼ਿਫਟ ਕਰਾਤਾ jalandhar ਜੀ। ਉੱਥੋਂ ਕਹਿੰਦੇ ਬਲੱਡ ਦਾ ਇੰਤਜ਼ਾਮ ਕਰੋ, ਇਹ ਬਲੱਡ ਇੰਤਜ਼ਾਮ ਕਰਾਉਣ ਭਜਾਤਾ। ਜਦੋਂ ਉਹਨੂੰ ਮੁੜ ਕਹਿੰਦੇ ਰੈਫਰ ਕਰਤਾ, ਰੈਫਰ ਕਰਕੇ ਉਹ ਕਹਿੰਦੇ ਤਾਂ ਤੂੰ ਡੈਡ ਲਿਆਂਦੀ ਹੈ, ਉਹ ਕਹਿੰਦੇ ਹੈ ਹੀ ਕੁਛ ਨਹੀਂ ਇਹਦੇ ਵਿੱਚ।
ਹੈ ਹੀ ਕੁਛ ਸਰ, ਇਹਨਾਂ ਨੇ ਮੱਛੀ ਵਾਂਗੂ ਤੜਫਾਇਆ ਸਰ ਉਹਨੇ।
ਸਾਰਾ ਉਹ ਤੇ ਤੜਫਦੀ ਸਾਰੀ ਰਾਤ, ਕਹਿੰਦੇ ਆਪਰੇਸ਼ਨ ਬੜਾ ਵੱਡਾ ਕੀਤਾ ਤਾਂ ਤੜਫਦੀ ਪਈ ਆ ਉਹ, ਦਰਦ ਤਾਂ ਹੋ ਰਹੀ ਆ।
ਸਰ ਉਹ ਸਰ ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਪਿੱਤਾ ਦਿਖਾਇਆ। ਜਦੋਂ ਮੈਂ ਪਿੱਤਾ ਦੇਖਿਆ ਤੇ ਨਾਲ ਸਰ ਮੇਰੇ ਜ਼ਿੰਦਗੀ ਦਾ ਪਹਿਲਾ ਤਜਰਬਾ ਸੀਗਾ, ਜਦੋਂ ਮੈਂ ਪਿੱਤਾ ਦੇਖਿਆ, ਨਾਲ ਇਹਨਾਂ ਨੇ ਮੈਨੂੰ ਸਟੋਨ ਦਿਖਾਏ, ਮੈਨੂੰ ਲੱਗਾ ਕਿ ਸ਼ਾਇਦ ਸਰੀਰ ਦਾ ਕੋਈ ਅੰਗ ਨਿਕਲੇ, ਦਰਦ ਹੋਣੀ ਆ। ਸਰ, ਅਸੀਂ ਡਾਕਟਰ ਨੂੰ ਰੱਬ ਸਮਝਦੇ, ਮੈਂ ਕੋਈ ਡਾਕਟਰ ਤਾਂ ਹੈ ਨਹੀਂ ਸਰ।
ਅਸੀਂ ਡਾਕਟਰ ਨੂੰ ਕਿਉਂ ਚਾਹੀਦਾ ਵਾ ਜੀ?
ਜੋ ਡਾਕਟਰ ਨੇ ਕਿਹਾ ਸੀ ਉਹੀ ਕਰਨਾ ਸਰ। ਉਹ ਤੜਫਦੀ ਸੀ, ਉਹਨੂੰ ਹਿੱਲਣ ਨਾ ਦਿਓ।
ਇਹਨਾਂ ਦਾ ਕੰਮ ਆ ਸਿਰਫ ਪੈਸਾ, ਧਰਮ, ਪੈਸਾ ਰਹਿ ਗਿਆ ਇਹਨਾਂ ਧਰਮ ਡਾਕਟਰਾਂ ਦਾ।
ਜੋ ਨਰਸਾਂ ਨੇ ਕਿਹਾ ਸਰ, ਜੋ ਜੋ ਨਰਸਾਂ ਨੇ ਕਿਹਾ ਸਰ, ਅਸੀਂ ਉਹੀ ਕੈਰੀ ਕੀਤਾ, ਉਹੀ ਸਰ। ਉਹ ਟੀਕੇ ਲਾਂਦੀ ਗਈ, ਲਾਂਦੀ ਗਈ, ਮੇਰੀ ਜਨਾਨੀ ਤੜਫਦੀ ਗਈ।
ਮੌਕੇ ਤੇ ਪਹੁੰਚੇ ਪੀਸੀਆਰ ਟੀਮ ਅਤੇ ਥਾਣਾ ਸਿਟੀ ਦੇ ਐਸਐਚਓ ਨੇ ਹਸਪਤਾਲ ਸਟਾਫ ਨਾਲ ਗੱਲਬਾਤ ਕੀਤੀ ਅਤੇ ਪੀੜਤਾਂ ਨੂੰ ਇਨਸਾਫ ਦਾ ਭਰੋਸਾ ਦਿੱਤਾ।
ਇੱਕ ਲੜਕੀ ਦੀ ਅੱਜ ਹੈਗੀ ਆਪਣੀ ਰਿਤੂ ਸੂਦ ਦੀ ਡੈਥ ਹੋਈ ਹੈ। ਉਹਦੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਸੀਗਾ, ਉਹਨੂੰ ਰੈਫਰ ਕੀਤਾ ਗਿਆ ਸੀ ਇੱਥੋਂ। ਇਹਦੇ ਸੰਬੰਧ ਦੇ ਵਿੱਚ ਫੈਮਿਲੀ ਮੈਂਬਰਾਂ ਵੱਲੋਂ ਧਰਨਾ ਲਗਾਇਆ ਗਿਆ ਕਿ ਆਪਰੇਟ ਹੈ ਜਿਹੜਾ ਉਹ ਸਹੀ ਨਹੀਂ ਹੋਇਆ।
ਸਰ, ਪਰਿਵਾਰਿਕ ਮੈਂਬ ਪਰਿਵਾਰਿਕ ਮੈਂਬਰਾਂ ਦਾ ਅਹ, ਦੋ ਅਹ, ਕਹਿ ਲਓ ਕਿ ਇਲਜ਼ਾਮ ਹੈਗਾ ਕਿ ਡਾਕਟਰ ਦੀ ਲਾਪਰਵਾਹੀ ਕਰਕੇ ਜਿਹੜਾ ਕਿ ਸਾਰਾ ਇਹ ਹਾਦਸਾ ਵਾਪਰਿਆ।
ਹਾਂ, ਉਹਦੇ ਸੰਬੰਧ ਵਿੱਚ ਇੱਕ ਐਪਲੀਕੇਸ਼ਨ ਵੀ ਆਈ ਹੈ ਸਾਡੇ ਕੋਲ, ਇਹ 'ਤੇ ਅਸੀਂ ਜਿਹੜੀ ਹੈ ਵੈਰੀਫਾਈ ਕਰਦੇ ਹਾਂ ਇਸਨੂੰ। ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਨੇ ਵੀ ਕੋਈ ਬੋਰਡ ਵੀ ਬਣਵਾਇਆ ਹੈਗਾ, ਉਹ ਤੇ ਉਹ ਸਾਰਾ ਸਾਹਮਣੇ ਆ ਜਾਊਗਾ।
ਸਰ, ਇਹ ਕੀ ਇਹ ਹਸਪੀਟਲ ਦੇ ਡਾਕਟਰਾਂ ਤੇ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਜੇ ਦੇਖੋ ਨੈਗਲੀਜੈਂਸ ਕਿਸੇ ਦੀ ਵੀ ਸਾਹਮਣੇ ਆਉਂਦੀ ਹੈ ਤਾਂ
ਯੰਗ ਲੇਡੀ ਸੀਗੀ ਜੀ ਉਹ, ਕੋਈ ਉਹਨੂੰ ਕੋਈ ਪ੍ਰੀ ਡਿਸੀਜ਼ ਵੀ ਹੈ ਨਹੀਂ ਸੀਗੀ, ਉਹ ਡੈਥ ਕੋਈ ਕੇਸ ਨਹੀਂ ਸੀ ਪਾਉਂਦਾ ਜੀ, ਉਹ ਬਿਲਕੁਲ ਯੰਗ ਲੇਡੀ ਸੀ।
ਇਹਦੇ ਵਾਸਤੇ ਜਿਹੜਾ ਬੋਰਡ ਨੇ ਜਿਹੜੀ ਆਪਣੀ ਜੇ ਬੋਰਡ ਨੇ ਆਪਣਾ ਕੋਈ ਸਿੱਟਾ ਦੇ ਦੇਣਾ।
ਸਰ, ਇਹ ਸਰਜਨ ਡਾਕਟਰ ਸਾਹਿਬ ਸਰਜਨ ਦੀ ਡਿਗਰੀ ਹੈ ਜਿਹੜਾ ਆਪਰੇਸ਼ਨ ਕੀਤਾ?
ਨਹੀਂ, ਇਹ ਤਾਂ ਅਸੀਂ ਚੈੱਕ ਕਰਨਾ ਜੀ ਇਹਦੇ।
ਇਸ ਸੰਬੰਧ ਦੇ ਵਿੱਚ ਜਦੋਂ ਹਸਪਤਾਲ ਦੇ ਡਾਕਟਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸੰਪਰਕ ਨਹੀਂ ਹੋ ਸਕਿਆ। ਹਸਪਤਾਲ ਦੇ ਮੈਨੇਜਰ ਨੇ ਕਿਹਾ ਕਿ ਡਾਕਟਰ ਸਾਹਿਬ ਸ਼ਹਿਰ ਤੋਂ ਬਾਹਰ ਨੇ, ਬਹੁਤ ਜਲਦੀ ਆਪਣਾ ਪੱਖ ਮੀਡੀਆ ਦੇ ਨਾਲ ਰੱਖਣਗੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।